ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਆਪਣੇ ਘਰ ਲੈ ਆਉਂਦਾ। ਜਦੋਂ ਅੱਧੀ ਰਾਤ ਵੇਲੇ ਮਾਤਾ ਜੀ ਨੂੰ ਨੀਂਦ ਆ ਜਾਂਦੀ ਹੈ ਤਾਂ ਗੰਗੂ ਉਹਨਾਂ ਦੀ ਸੋਨੇ ਦੀ ਮੋਹਰਾਂ ਦੀ ਥੈਲੀ ਚੋਰੀ ਕਰ ਲੈਂਦਾ। ਜਦੋਂ ਮਾਤਾ ਜੀ ਉਸ ਨੂੰ ਪੁੱਛਦੇ ਹਨ ਤਾਂ ਗੰਗੂ ਕਹਿੰਦਾ ਹੈ ਕਿ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ, ਤੇ ਬੁੜਬੁੜ ਕਰਦਾ ਉੱਥੋਂ ਚਲਾ ਜਾਂਦਾ ਹੈ। ਉਸ ਤੋਂ ਬਾਅਦ ਉਹ ਸਿੱਧਾ ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਨੂੰ ਜਾ ਦੱਸਦਾ ਹੈ ਕਿ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਉਸ ਦੇ ਘਰ ਵਿੱਚ ਹਨ। ਸਿਪਾਹੀ ਆਉਂਦੇ ਹਨ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਫੜ ਕੇ ਲੈ ਜਾਂਦੇ ਹਨ। ਇਹਨਾਂ ਮੋਹਰਾਂ ਕਰਕੇ ਗੰਗੂ ਨੇ ਗੱਦਾਰੀ ਕੀਤੀ ਸੀ। ਵਜ਼ੀਰ ਖਾਂ ਹੁਕਮ ਕਰਦਾ ਹੈ ਕਿ ਉਹ ਮੋਹਰਾਂ ਜਿਹੜੀਆਂ ਨੇ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਈਆਂ ਜਾਣ। ਪਹਿਲਾਂ ਤਾਂ ਗੰਗੂ ਆਨਾਕਾਨੀ ਕਰਦਾ, ਪਰ ਸਿਪਾਹੀਆਂ ਦੇ ਕੁੱਟਣ ਤੋਂ ਬਾਅਦ ਉਹ ਮੰਨ ਜਾਂਦਾ ਹੈ ਕਿ ਮੋਹਰਾਂ ਦੀ ਥੈਲੀ ਮੈਂ ਚੋਰੀ ਕੀਤੀ ਸੀ। ਪਰ ਉਹ ਇੰਨਾ ਘਬਰਾ ਜਾਂਦਾ ਹੈ ਕਿ ਸਿਪਾਹੀਆਂ ਨੂੰ ਕਦੇ ਕਿਤੇ ਦੱਬੀ ਹੋਈ ਦੱਸਦਾ ਤੇ ਕਦੇ ਕਿਤੇ ਦੱਬੀ ਹੋਈ ਦੱਸਦਾ। ਸਿਪਾਹੀ ਸੋਚਦੇ ਹਨ ਕਿ ਇਹ ਸਾਡੇ ਨਾਲ ਖੇਲ ਖੇਲ ਰਿਹਾ ਹੈ ਤੇ ਸਾਨੂੰ ਝੂਠ ਬੋਲ ਰਿਹਾ। ਉਹ ਉਸ ਨੂੰ ਕੁੱਟ-ਕੁੱਟ ਕੇ ਹੀ ਮਾਰ ਦਿੰਦੇ ਹਨ। ਤਾਂ ਇਸ ਤਰ੍ਹਾਂ ਹੋਈ ਸੀ ਗੁਰੂ ਘਰ ਨਾਲ ਧਰੋਹ ਕਮਾਉਣ ਕਰਕੇ ਗੰਗੂ ਬ੍ਰਾਹਮਣ ਦੀ ਮੌਤ। ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਮਾਲਵੇ ਵਾਲੇ ਫੇਸਬੁੱਕ ਪੇਜ ਤੇ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।